ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਸੰਬੰਧੀ ਨਵੀਂ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਕੈਟਾਗਰੀ ਵਾਈਜ਼ ਕੱਟ ਆਫ ਦੀ, ਤੇ ਤੁਹਾਨੂੰ ਪਤਾ ਵੀ ਸਕਰੂਟਨੀ ਸ਼ਡਿਊਲ ਜਿਹੜਾ ਜਾਰੀ ਹੋ ਚੁੱਕਿਆ ਹੈ ਜੀ। ਸਕਰੂਟਨੀ ਫਾਈਲ ਕਿਸ ਤਰੀਕੇ ਨਾਲ ਤਿਆਰ ਕਰਨੀ ਹੈ, ਜੁਆਇਨਿੰਗ ਕਦੋਂ ਤੱਕ ਹੋ ਸਕਦੀ ਹੈ, ਮੈਰਿਟ ਕੀ ਰਹੇਗੀ, ਨੈਕਸਟ ਪ੍ਰੋਸੈਸ ਕੀ ਰਹੇਗਾ ਡਿਪਾਰਟਮੈਂਟ ਦਾ, ਤਾਂ ਇਹਨਾਂ ਸਾਰੇ ਪੁਆਇੰਟਸ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਇਹ ਤੁਸੀਂ ਸਕਰੀਨ ਤੇ ਨੋਟਿਸ ਦੇਖ ਪਾ ਰਹੇ ਹੋ ਜੀ, ਠੀਕ ਹੈ। ਇਹਦੇ ਵਿੱਚ ਦੇਖੋ, ਜਿਹੜੇ ਕੈਂਡੀਡੇਟਸ ਨੇ paper A ਕੁਆਲੀਫਾਈ ਕੀਤਾ ਹੈ ਇਸ ਵਾਰ, ਠੀਕ ਹੈ, ਯਾਨੀ ਪਹਿਲਾਂ ਡਿਸਕੁਆਲੀਫਾਈ ਸੀਗੇ paper A ਦੇ ਵਿੱਚ, ਲੇਕਿਨ ਹੁਣ ਜਿਹੜੇ ਉਹਨੇ ਕੁਆਲੀਫਾਈ ਕਰ ਚੁੱਕੇ ਨੇ ਤੇ ਜਿਹੜਾ ਪੇਪਰ ਟੂ ਹੈ ਉਹਦੇ ਵਿੱਚ ਵੀ ਉਹਨਾਂ ਦੀ ਜਿਹੜੀ ਨੰਬਰ ਨੇ ਉਹ ਸਕਰੂਟਨੀ ਦੇ ਅਕੋਰਡਿੰਗ ਆ ਗਏ, ਕੱਟ ਆਫ ਦੇ ਵਿੱਚ ਆ ਗਏ, ਠੀਕ ਹੈ। ਤਾਂ ਉਹਨਾਂ ਨੂੰ ਜਿਹੜਾ ਹੈ ਸਕਰੂਟਨੀ ਦੇ ਲਈ ਬੁਲਾਇਆ ਗਿਆ। ਤੁਸੀਂ ਇੱਥੇ ਤਰੀਕ ਦੇਖ ਸਕਦੇ ਹੋ ਜੀ, ਬਾਈ ਅਗਸਤ, ਦਿਨ ਵੀਰਵਾਰ, ਸਮਾਂ ਦਸ ਤੋਂ ਚਾਰ ਵਜੇ ਤੱਕ, ਠੀਕ ਹੈ। ਡਿਪਾਰਟਮੈਂਟ 'ਚ ਜਾ ਕੇ ਆਪਣੀ ਤੁਸੀਂ ਸਕਰੂਟਨੀ ਕਰਵਾਉਣੀ ਹੈ। ਇਸ ਤੋਂ ਬਿਨਾਂ ਅੱਗੇ ਜੇ ਆਪਾਂ ਕੱਟ ਆਫ ਦੀ ਗੱਲ ਕਰੀਏ, ਜਿਨ੍ਹਾਂ ਨੂੰ ਬੁਲਾਇਆ ਗਿਆ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਓਪਨ ਕੈਟਾਗਰੀ ਹੈ ਇੱਕ ਸੌ ਚੌਵੀ ਤੱਕ ਦੇ, ਠੀਕ ਹੈ, ਈ ਡਬਲਿਊ ਐਸ ਇੱਕ ਸੌ ਬਾਈ ਤੋਂ ਲੈ ਕੇ ਇੱਕ ਸੌ ਸੋਲਾਂ ਤੱਕ, ਐਸ ਸੀ ਆਰ ਇੱਕ ਸੌ ਚੌਦਾਂ, ਬੀ ਸੀ ਇੱਕ ਸੌ ਸੋਲਾਂ, ਠੀਕ ਹੈ, ਫਿਜ਼ੀਕਲੀ ਹੈਂਡੀਕੈਪਡ ਔਰਥੋ ਵਾਲੇ ਸੌ ਅੰਕ ਤੱਕ, S C M and B ਇੱਕ ਸੌ ਚੌਵੀ ਤੋਂ ਘੱਟ ਅੰਕ ਵਾਲੇ ਸਾਰੇ, ਯਾਨੀ S C M and B ਹੋ ਗਏ, ਹੈ ਨਾ, ਸਪੋਰਟਸ ਕੋਟੇ ਵਾਲੇ ਹੋ ਗਏ, ਇਹ ਸਾਰੇ ਹੀ ਉਮੀਦਵਾਰ ਜਿੰਨੇ ਵੀ ਹੈਗੇ ਨੇ ਉਹ ਸਾਰੇ ਹੀ ਬੁਲਾ ਲਏ ਗਏ ਨੇ। ਫਰੀਡਮ ਫਾਈਟਰ ਹੋ ਗਏ, ਫਿਜ਼ੀਕਲੀ ਹੈਂਡੀਕੈਪਡ ਹੋ ਗਏ, ਐਕਸ ਸਰਵਿਸਮੈਨ ਹੋ ਗਏ, ਸਪੋਰਟਸ ਵਾਲੇ ਹੋ ਗਏ, ਠੀਕ ਹੈ, ਤਾਂ ਇਹ ਸਾਰੇ ਹੀ ਬੁਲਾ ਲਏ ਗਏ ਨੇ। ਮੇਨ ਤੁਸੀਂ ਉੱਪਰਲੀ ਕੱਟ ਆਫ ਦੇਖੋ ਜੀ ਜਿਹੜੀ ਹੈਗੀ ਆ ਓਪਨ ਦੀ ਇੱਕ ਸੌ ਚੌਵੀ ਤੋਂ ਉੱਪਰ ਵਾਲੇ, ਠੀਕ ਹੈ ਜੀ, ਈ ਡਬਲਿਊ ਐਸ ਇੱਕ ਸੌ ਸੋਲਾਂ, ਐਸ ਸੀ ਆਰ ਐਂਡ ਇੱਕ ਸੌ ਚੌਦਾਂ, ਬੀ ਸੀ ਇੱਕ ਸੌ ਸੋਲਾਂ ਤੇ ਫਿਜ਼ੀਕਲੀ ਹੈਂਡੀਕੈਪਡ ਸੌ ਤੱਕ। ਤਾਂ ਇਹਨਾਂ ਸਟੂਡੈਂਟਸ ਨੂੰ ਜਿਹੜਾ ਹੈ ਬਾਈ ਅਗਸਤ ਨੂੰ ਬੁਲਾਇਆ ਗਿਆ। ਇਹ ਸਾਰਿਆਂ ਨੂੰ ਨਹੀਂ ਬੁਲਾਇਆ ਗਿਆ, ਇਹ ਸਿਰਫ ਉਹਨਾਂ ਨੂੰ ਬੁਲਾਇਆ ਗਿਆ ਜਿਨ੍ਹਾਂ ਨੇ ਪੇਪਰ ਵਨ ਜਿਹੜਾ ਇਸ ਵਾਰ ਕੁਆਲੀਫਾਈ ਕੀਤਾ ਹੈ ਤੇ ਪੇਪਰ ਟੂ ਦੀ ਮੈਰਿਟ ਦੇ ਵਿੱਚੋਂ ਆ ਚੁੱਕੇ ਨੇ, ਠੀਕ ਹੈ। ਯਾਨੀ ਤੁਹਾਨੂੰ ਪਤਾ ਹੈ ਵੀ ਤੁਹਾਡੇ ਪੇਪਰ 'ਚ ਕਿੰਨੇ ਮਾਰਕਸ ਨੇ, ਉਹ ਤਾਂ ਤੁਹਾਨੂੰ ਪਤਾ ਵੀ ਕੁਆਲੀਫਾਈ ਕਰ ਚੁੱਕੇ ਹੋ। ਪੇਪਰ ਬੀ 'ਚ ਤੁਹਾਡੇ ਇਹਨਾਂ 'ਚੋਂ ਜਿੰਨੇ ਜਿੰਨੇ ਤੁਹਾਡੇ ਮਾਰਕਸ ਨੇ ਉਹਦੇ ਅਕੋਰਡਿੰਗ ਤੁਸੀਂ ਆਪਣੀ ਜਿਹੜੀ ਹੈ ਸਕਰੂਟਨੀ ਕਰਵਾ ਲੈਣੀ ਹੈ, ਠੀਕ ਹੈ ਜੀ। ਸਕਰੂਟਨੀ ਹੋਏਗੀ ਜੀ ਬਾਈ ਅਗਸਤ ਨੂੰ, ਸਮਾਂ ਸਵੇਰੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਹੁਣ ਜੇ ਆਪਾਂ ਗੱਲ ਕਰ ਲਈਏ ਕਿ ਟੋਟਲ ਕਿੰਨੇ ਕੈਂਡੀਡੇਟਸ ਨੇ, ਇਹ ਕੱਟ ਆਫ ਕਿੰਨੀ ਕੁ ਰਹੇਗੀ, ਸਕਰੂਟਨੀ ਫਾਈਲ ਤਿਆਰ ਕਿਵੇਂ ਕਰੀਏ, ਸਭ ਤੋਂ ਪਹਿਲਾਂ ਸਕਰੂਟਨੀ ਫਾਈਲ ਦੀ ਆਪਾਂ ਗੱਲ ਕਰ ਲੈਂਦੇ ਹਾਂ ਜੀ। ਇਹ ਜਿਹੜੀ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਠੀਕ ਹੈ, ਇਸ ਵੀਡੀਓ ਦਾ ਲਿੰਕ ਮੈਂ ਤੁਹਾਨੂੰ ਵੀਡੀਓ ਦੇ ਨੀਚੇ ਦੇ ਦਾਂਗੀ ਕਮੈਂਟ ਸੈਕਸ਼ਨ ਦੇ ਵਿੱਚ। ਤੁਸੀਂ ਉੱਥੇ ਜਾ ਕੇ ਇਹ ਪੂਰੀ ਵੀਡੀਓ ਹੈ ਜਿਸ ਦੇ ਵਿੱਚ ਮੈਂ ਪੂਰੀ ਫਾਈਲ ਤੁਹਾਨੂੰ ਤਿਆਰ ਕਰਵਾਈ ਹੈ ਕਿ ਕਿਸ ਤਰੀਕੇ ਨਾਲ ਤੁਸੀਂ ਸਕਰੂਟਨੀ ਫਾਰਮ ਭਰਨਾ ਹੈ, ਸੈਲਫ ਅਟੈਸਟਡ ਕਾਪੀ ਕਰਵਾਉਣੀਆਂ ਨੇ ਜਾਂ ਨਹੀਂ, ਕਿਸ ਤਰੀਕੇ ਨਾਲ ਫਾਈਲ ਤਿਆਰ ਕਰਨੀ ਹੈ, I D proof ਕੀ ਲੱਗੇਗਾ, ਉਹ ਸਾਰੀ ਮੈਂ ਡਿਟੇਲ ਵੀਡੀਓ ਜਿਹੜੀ ਆਲਰੇਡੀ ਬਣਾ ਚੁੱਕੀ ਹਾਂ। ਇਸ ਵੀਡੀਓ ਨੂੰ ਧਿਆਨ ਨਾਲ ਦੇਖ ਕੇ ਤੁਸੀਂ ਆਪਣੀ ਜਿਹੜੀ ਸਕਰੂਟਨੀ ਫਾਈਲ ਤਿਆਰ ਕਰ ਸਕਦੇ ਹੋ ਜੀ। ਇਸ ਵੀਡੀਓ ਦਾ ਲਿੰਕ ਮੈਂ ਜਿਹੜਾ ਮੈਂ ਤੁਹਾਨੂੰ ਵੀਡੀਓ ਦੇ ਨੀਚੇ ਜਿਹੜਾ ਅਟੈਚ ਕਰ ਦਾਂਗੀ, ਜਾਂ ਫਿਰ ਤੁਸੀਂ ਆਪ ਵੀ ਸਰਚ ਕਰ ਸਕਦੇ ਹੋ ਸਕਰੂਟਨੀ ਫਾਈਲ। ਬਾਕੀ ਆਪਣਾ ਚੈਨਲ ਦਾ ਨਾਮ ਨਾਲ ਟਾਈਪ ਕਰ ਦਿਓ, ਤੁਹਾਡੇ ਸਾਹਮਣੇ ਫਸਟ ਤੇ ਹੀ ਇਹ ਜਿਹੜੀ ਵੀਡੀਓ ਹੈ ਉਹ ਆ ਜਾਏਗੀ। ਕਲੀਅਰ ਹੈ ਜੀ?
ਇਸ ਤੋਂ ਬਾਅਦ ਹੈ ਇਹ ਸਵੈ ਘੋਸ਼ਣਾ ਪੱਤਰ, ਸੈਲਫ ਡਿਕਲੇਰੇਸ਼ਨ ਫਾਰਮ, ਠੀਕ ਹੈ। ਇਹ ਕਿਹਨਾਂ ਕਿਹਨਾਂ ਨੇ ਨਾਲ ਅਟੈਚ ਕਰਨਾ ਹੈ, ਉਹ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਆਲਰੇਡੀ ਦੱਸ ਚੁੱਕੀ ਹਾਂ ਜੀ। ਇਹ ਹੈਗਾ ਆਪਣਾ ਮੇਨ ਫਾਰਮ, ਠੀਕ ਹੈ, ਜਿਹਨੂੰ ਕਿ ਇੰਸਪੈਕਸ਼ਨ ਪਰਫਾਰਮ ਹੀ ਕਹਿ ਦਿੰਦੇ ਆਪਾਂ, ਪੜਤਾਲ ਫਾਰਮ। ਇਹਦੇ ਵਿੱਚ ਤੁਸੀਂ ਸਾਰੀਆਂ ਚੀਜ਼ਾਂ ਆਪਣੀਆਂ ਭਰਨੀਆਂ ਨੇ, ਤੁਹਾਡੀ ਪੋਸਟ, ਕਦੋਂ ਅਪਲਾਈ ਕੀਤਾ ਸੀ, ਕਿਹੜੀ ਕੈਟਾਗਰੀ ਹੈ, ਠੀਕ ਹੈ, A to Z ਤੁਹਾਡੀ ਕੁਆਲੀਫਿਕੇਸ਼ਨ ਇਸ ਦੇ ਵਿੱਚ ਫਿਲਅਪ ਹੋਏਗੀ, ਪੀ ਐਸ ਟੈਟ ਦੇ ਵਿੱਚ ਮਾਰਕਸ ਕਿੰਨੇ ਨੇ, ਠੀਕ ਹੈ, ਜੋ ਵੀ ਤੁਹਾਡੇ ਕੋਲ ਕੁਆਲੀਫਿਕੇਸ਼ਨ ਆ ਉਹ ਫਿਲ ਹੋਏਗੀ, ਪੰਜਾਬੀ ਤੁਸੀਂ ਕਿਹੜੀ ਕਲਾਸ ਤੱਕ ਕੀਤੀ ਹੈ, ਠੀਕ ਹੈ ਜੀ, ਪੰਜਾਬ ਵਾਸੀ ਸਰਟੀਫਿਕੇਟ, ਕੈਟਾਗਰੀ ਵਾਲਾ ਸਰਟੀਫਿਕੇਟ, ਤਾਂ ਇਹ ਤੁਸੀਂ ਸਾਰਾ ਆਪਣੇ ਆਪ ਜਿਹੜਾ ਫਿਲਅਪ ਕਰ ਲਿਓ। ਜੇਕਰ ਕੋਈ ਦਿੱਕਤ ਆਉਂਦੀ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਬਾਕੀ ਦੇਖੋ, ਪੂਰੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਿਹੜਾ ਹੈ ਆਲਰੇਡੀ ਕੱਲੀ ਕੱਲੀ ਚੀਜ਼ ਜਿਹੜੀ ਹੈ ਸਮਝਾਈ ਹੋਈ ਹੈ, ਠੀਕ ਹੈ ਜੀ। ਤਾਂ ਇਸ ਤਰੀਕੇ ਨਾਲ ਤੁਸੀਂ ਆਪਣੀ ਜਿਹੜੀ ਹੈ ਸਕਰੂਟਨੀ ਫਾਈਲ ਤਿਆਰ ਕਰ ਸਕਦੇ ਹੋ। ਇਸ ਤੋਂ ਬਿਨਾਂ ਹੁਣ ਦੇਖੋ, ਜੇ ਤੁਹਾਨੂੰ ਦੱਸਦਾ ਵੀ ਰਿਜ਼ਲਟ, ਤਾਂ ਰਿਜ਼ਲਟ ਤੁਸੀਂ ਹੁਣ ਦਾ ਲੈ ਕੇ ਜਾਣਾ ਹੈ। Paper A ਜਿਹੜਾ ਆਪਣਾ ਇੱਕ ਦੋ ਦਿਨ ਪਹਿਲਾਂ ਜਾਰੀ ਹੋਇਆ ਰਿਜ਼ਲਟ ਤੇ ਦਾ ਉਨਾਹਠ ਪਚਾਨਵੇਂ ਦਾ, ਤੁਸੀਂ ਉਹੀ ਹੀ ਰਿਜ਼ਲਟ ਲੈ ਕੇ ਜਾਣਾ ਹੈ, ਠੀਕ ਹੈ ਜੀ। ਤੇ ਗੱਲ ਕਰ ਲਈ ਸਕਰੂਟਨੀ ਕਦੋਂ ਤੱਕ ਹੋ ਸਕਦੀ ਹੈ, ਤਾਂ ਦੇਖੋ ਹੁਣ ਡਿਪਾਰਟਮੈਂਟ ਵੱਲੋਂ ਜਿਹੜੀ ਚੀਜ਼ ਹੈ ਉਹ ਥੋੜ੍ਹੀ ਜਿਹੀ ਪੋਜ਼ੀਟਿਵ ਦੇਖਣ ਨੂੰ ਮਿਲੀ ਹੈ, ਸਿਰਫ ਨਵਿਆਂ ਦੀ ਹੀ ਸਕਰੂਟਨੀ ਕਰਵਾ ਰਹੇ ਨੇ, ਚੰਗੀ ਗੱਲ ਹੈ। ਦੇਖੋ, ਪਹਿਲੀ ਗੱਲ ਤਾਂ ਐਂ ਆ ਵੀ ਚਲੋ ਸਾਰਿਆਂ ਨੂੰ ਨਹੀਂ ਬੁਲਾਇਆ ਜਾ ਰਿਹਾ ਦੁਬਾਰਾ ਤੋਂ, ਇਹ ਵੀ ਕੋਈ ਸਹੀ ਗੱਲ ਹੈ, ਠੀਕ ਹੈ। ਬਾਕੀ ਦੇਖੋ, ਜਿਨ੍ਹਾਂ ਨੇ ਨਹੀਂ ਸਕਰੂਟਨੀ ਕਰਵਾਉਣੀ ਉਹ ਪਹਿਲਾਂ ਹੀ ਡਿਪਾਰਟਮੈਂਟ 'ਚ ਜਾ ਕੇ ਆਪਦੀ ਐਪਲੀਕੇਸ਼ਨ ਦੇਣ, ਹੈ ਨਾ, ਕਿਸੇ ਦਾ ਟਾਈਮ ਵੇਸਟ ਨਾ ਹੋਵੇ, ਨਾ ਹੀ ਡਿਪਾਰਟਮੈਂਟ ਬਾਰ-ਬਾਰ ਫਿਰ ਨੋਟਿਸ ਜਾਰੀ ਕਰੇ ਕਿ ਇੰਨੇ ਬੱਚੇ ਰਹਿ ਗਏ, ਉਨੇ ਰਹਿ ਗਏ। ਤਾਂ ਇਸ ਕਰਕੇ ਪਹਿਲਾਂ ਹੀ ਫਾਸਟ ਪ੍ਰੋਸੈਸ ਤਾਂ ਹੀ ਹੋਏਗਾ ਜੇ ਤੋਂ ਟਾਈਮ ਟੂ ਟਾਈਮ ਜਿਹੜੀ ਹੈ ਅਪਡੇਟ ਰਹਿੰਦੀ ਹੋਏਗੀ ਸਾਰੀ ਚੀਜ਼ਾਂ ਦੀ। ਕਲੀਅਰ ਹੈ ਜੀ? ਜੁਆਇਨਿੰਗ ਦੀ ਗੱਲ ਕਰੀਏ ਤਾਂ ਦੇਖੋ, ਸਕਰੂਟਨੀ ਦੇ ਲਈ ਵੀ ਦੇਖੋ ਇੱਕ ਦਿਨ ਹੀ ਫਿਕਸ ਕੀਤਾ ਗਿਆ, ਬਾਈ ਅਗਸਤ, ਬਾਈ ਅਗਸਤ ਨੂੰ ਬੁਲਾਇਆ ਜਾ ਰਿਹਾ, ਠੀਕ ਹੈ। ਤੇ ਇਸ ਤੋਂ ਬਾਅਦ ਦੇਖੋ ਨੈਕਸਟ ਪ੍ਰੋਸੈਸ ਰਹੇਗਾ ਫਸਟ ਲਿਸਟ ਦਾ, ਫਸਟ ਸਿਲੈਕਸ਼ਨ ਲਿਸਟ ਦਾ, ਠੀਕ ਹੈ। ਲਿਸਟ ਜਾਰੀ ਹੋ ਕੇ ਫਿਰ ਤੁਹਾਡੀ ਜਿਹੜੀ I D ਆ ਉਹਦੇ 'ਤੇ ਹੀ ਤੁਹਾਨੂੰ ਆਫਰ ਲੈਟਰ ਦੇਖਣ ਨੂੰ ਮਿਲ ਜਾਣਗੇ। ਹੋ ਸਕਦਾ ਫਿਜ਼ੀਕਲੀ ਵੀ ਤੁਹਾਨੂੰ ਬੁਲਾਇਆ ਜਾਵੇ ਉੱਥੇ ਆਫਰ ਲੈਟਰ ਦੇ ਲਈ, ਲੇਕਿਨ ਹੁਣ ਤੱਕ ਤਾਂ ਜਿਵੇਂ ਛਿਆਹਠ ਪੈਂਤੀ ਹੋਇਆ, ਉਹਨਾਂ ਨੂੰ ਤਾਂ ਦੇਖੋ ਉਹਨਾਂ ਦੀ I D ਦੇ ਵਿੱਚ ਹੀ ਜਿਹੜਾ ਅਵੇਲੇਬਲ ਕਰਵਾਤਾ ਸੀ ਸਟੇਸ਼ਨ ਵਗੈਰਾ, then ਫਿਰ ਉਹ ਆਪਣੇ ਜਿਹੜੇ ਡੀ ਓ ਦਫ਼ਤਰ ਜਾ ਕੇ ਆਪਣੇ ਆਫਰ ਲੈਟਰ ਉਹਨਾਂ ਨੇ ਪ੍ਰਾਪਤ ਕੀਤੇ ਸੀ। ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲ ਜੇਗਾ ਕਿ ਇਸ ਤਰੀਕੇ ਨਾਲ ਉਨਾਹਠ ਛਿਆਨਵੇਂ ਦਾ ਪ੍ਰੋਸੈਸ ਕੰਪਲੀਟ ਹੁੰਦਾ ਹੈ। ਬਾਕੀ ਹੁਣ ਦੇਖੋ, ਸਕਰੂਟਨੀ ਦੇ ਨੋਟਿਸ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਪੋਜ਼ੀਟਿਵ ਜਿਹੜੀ ਹੈ ਕਹਿ ਲਓ ਡਿਪਾਰਟਮੈਂਟ ਦਾ ਰਵੱਈਆ ਦੇਖਣ ਨੂੰ ਮਿਲ ਰਿਹਾ ਕਿ ਹਾਂ, ਹੋ ਸਕਦਾ ਹੈ ਭਰਤੀ ਜਿਹੜੀ ਹੈ ਜਲਦ ਕੰਪਲੀਟ ਹੋ ਜੇ। ਇਸ ਤੋਂ ਬਿਨਾਂ ਤੇਈ ਚੋਣ ਭਰਤੀ ਦੀ ਗੱਲ ਕਰੀਏ ਤਾਂ ਉਹਦੀ ਵੀ ਇਹੀ ਅਪਡੇਟ ਹੈ ਕਿ ਮੰਡੇ ਤੱਕ ਉਹਨਾਂ ਨੂੰ ਸਟੇਸ਼ਨ ਚੋਇਸ ਜਿਹੜੀ ਹੈ ਕਰਵਾ ਲਈ ਜਾਏਗੀ, ਠੀਕ ਹੈ ਜੀ। ਡਿਪਾਰਟਮੈਂਟ ਦੇ ਵਿੱਚ ਜਾ ਕੇ ਜਿਹੜੀ ਮੀਟਿੰਗ ਕੀਤੀ ਗਈ ਹੈ, ਗੱਲਬਾਤ ਕੀਤੀ ਗਈ ਹੈ, ਉਦੋਂ ਤੇ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੀ ਤੇਈ ਚੌਂਹਠ ਹੈ ਉਹਨਾਂ ਨੂੰ ਮੰਡੇ ਤੱਕ ਹੋਪਫੁਲੀ ਜਿਹੜਾ ਸਟੇਸ਼ਨ ਚੋਇਸ ਦੇ ਲਈ ਜਿਹੜਾ ਹੈ ਉਹ ਸੱਦਾ ਆ ਜਾਏਗਾ, ਸਟੇਸ਼ਨ ਚੋਇਸ ਕਰਨ ਦੇ ਲਈ ਜਿਹੜਾ ਉਹਨਾਂ ਨੂੰ ਕਹਿ ਦਿੱਤਾ ਜਾਏਗਾ। ਕਲੀਅਰ ਹੈ ਜੀ? ਬਾਕੀ ਜੇਕਰ ਕੋਈ ਵੀ ਤੁਹਾਡਾ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। E T T ਉਨਾਹਠ ਪਚਾਨਵੇਂ ਤੇਈ ਚੌਂਹਠ ਦੀ ਹਰ ਪ੍ਰਕਾਰ ਦੀ ਛੋਟੇ ਤੋਂ ਛੋਟੇ ਅਪਡੇਟ ਲੈਣ ਦੇ ਲਈ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਹਰ ਪ੍ਰਕਾਰ ਦੀ ਅਪਡੇਟ ਜਿਹੜੀ ਤੁਹਾਨੂੰ ਟਾਈਮ ਟੂ ਟਾਈਮ ਮਿਲਦੀ ਰਹੇ, ਠੀਕ ਹੈ। WhatsApp group ਨਾਲ ਵੀ ਜ਼ਰੂਰ ਜੁੜ ਸਕਦੇ ਹੋ ਜੀ, Telegram group ਨਾਲ ਵੀ ਜ਼ਰੂਰ ਜੁੜੋ, ਜਿਹੜਾ ਲਿੰਕ ਹੈ ਉਹ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ Instagram ਤੇ ਜੁੜ ਸਕਦੇ ਹੋ ਜੀ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਣਾ ਹੈ, ਠੀਕ ਹੈ ਜੀ। ਤਾਂ ਵੀਡੀਓ ਵਧੀਆ ਲੱਗਿਆ ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਕੀ ਜੇਕਰ ਸਕਰੂਟਨੀ ਫਾਈਲ ਤਿਆਰ ਕਰਨ ਸਮੇਂ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਉਹ ਕਮੈਂਟ ਸੈਕਸ਼ਨ ਦੇ ਵਿੱਚ ਜਿਹੜਾ ਪੁੱਛ ਸਕਦੇ ਹੋ। ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.